ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ Sanjhi Rasoi ਦੀ ਪਹਿਲੀ ਵੀਡੀਓ, ਜਿਸ ਵਿੱਚ ਅਸੀਂ ਸੂਜੀ ਦਾ ਕੜਾਹ ਬਣਾਉਣ ਲੱਗੇ ਹਾਂ। ਇਹਦੀ ਸਮੱਗਰੀ ਹੈ ਜੀ, ਪੌਣੀ, ਮਤਲਬ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਜ਼ਿਆਦਾ ਸੂਜੀ, ਉਨੀ ਖੰਡ ਤੇ 2-4 ਚਮਚ ਦੇਸੀ ਘਿਓ ਦੇ, ਤੇ ਤਿੰਨ ਕੌਲੀਆਂ ਪਾਣੀ ਦੀਆਂ ਲੱਗਣਗੀਆਂ। ਤੇ ਚਲੋ ਜੀ, ਹੁਣ ਸਟਾਰਟ ਕਰਦੇ ਹਾਂ। ਈਜ਼ੀ ਵੇ ਨਾਲ ਦੱਸਾਂਗੇ, ਕੋਈ ਜ਼ਿਆਦਾ ਮੈਥਡ ਵੀ ਨਹੀਂ ਹੈਗਾ। ਤੇ ਦੇਸੀ ਘਿਓ ਪਾ ਦੇਣਾ ਹੈ ਕੜਾਹੀ ਵਿੱਚ। ਤੁਸੀਂ ਜੇ ਜ਼ਿਆਦਾ ਯੂਜ਼ ਕਰਦੇ ਆ ਘੀ, ਤੁਸੀਂ ਜ਼ਿਆਦਾ ਪਾ ਲਿਓ, ਪਰ 2-3 ਚਮਚ ਦੇ ਨਾਲ ਹੀ ਬਹੁਤ ਸੋਹਣਾ ਸਰ ਜਾਏਗਾ। ਤੇ ਹੁਣ ਪਾਵਾਂਗੇ ਅਸੀਂ, ਗੈਸ the flame on ਕਰ ਦਿਓ, ਥੋੜ੍ਹਾ ਜਿਹਾ ਘੀ ਗਰਮ ਹੋ ਜਾਏ ਤੇ ਹੁਣ ਅਸੀਂ ਸੂਜੀ ਪਾ ਦਾਂਗੇ। ਆਹ ਦੇਖ ਲਓ, ਘਿਓ ਇੱਕਦਮ ਬਰੋਬਰ ਮਾਤਰਾ ਵਿੱਚ ਸੀਗੀ, ਨਾ ਜ਼ਿਆਦਾ ਘਿਓ ਜ਼ਿਆਦਾ ਸੀ ਤੇ ਨਾ ਘਿਓ ਘੱਟ ਆ। ਹੁਣ ਅਸੀਂ ਚੰਗੀ ਤਰ੍ਹਾਂ ਸੂਜੀ ਨੂੰ ਭੁੰਨ ਲਵਾਂਗੇ, ਜਦ ਤੱਕ ਇਹ ਥੋੜ੍ਹਾ ਜਿਹਾ ਬਰਾਊਨ ਜਿਹਾ ਸ਼ੇਡ 'ਚ ਨਾ ਆ ਜਾਵੇ, ਤਦ ਤੱਕ ਭੁੰਨੀ ਜਾਓ।